ਉਧਰ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਦੇ ਯਤਨਾਂ ਸਦਕਾ ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਦੇ ਲਈ ਭਾਰਤ ਸਰਕਾਰ ਦੇ ਵੱਲੋਂ 31 ਕਰੋੜ ਰੁਪਏ ਦੇ ਸਟੀਲ ਪੁਲਾਂ ਨੂੰ ਪ੍ਰਵਾਨਗੀ ਮਿਲੀ ਹੈ, ਜਿੱਥੇ ਨਿਰਮਾਣ ਕਾਰਜ ਵੀ ਜਲਦ ਹੀ ਸ਼ੁਰੂ ਹੋ ਜਾਣਗੇ। ਤਾਂ ਡਾਕਟਰ ਅਮਰ ਸਿੰਘ ਨੇ ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲਈ ਭਾਰਤ ਸਰਕਾਰ ਦੁਆਰਾ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਅਧੀਨ 31 ਕਰੋੜ ਰੁਪਏ ਦੇ ਨਵੇਂ ਪੁਲਾਂ ਨੂੰ ਪ੍ਰਵਾਨਗੀ ਦਿੱਤੀ ਹੈ। ਉਹਨਾਂ ਕਿਹਾ ਕਿ ਹਲਕੇ ਦੇ ਵਿੱਚ ਮੁੱਖ ਨਹਿਰਾਂ ਤੇ ਵੱਖ-ਵੱਖ ਪੁਲਾਂ ਬਹੁਤ ਪੁਰਾਣੇ ਤੇ ਤੰਗ ਹੋ ਗਏ ਨੇ ਤੇ ਪੁਲਾਂ ਨੂੰ ਜੋੜਨ ਵਾਲੀਆਂ ਸੜਕਾਂ ਚੌੜੀਆਂ ਹੋ ਗਈਆਂ ਨੇ, ਜਿਸ ਕਾਰਨ ਆਵਾਜਾਈ ਜ਼ਿਆਦਾ ਹੋਣ ਕਰਕੇ ਇਹਨਾਂ ਥਾਵਾਂ ਉੱਤੇ ਭੀੜ ਭੜੱਕਾ ਵੱਧ ਗਿਆ। ਤਾਂ ਡਾਕਟਰ ਅਮਰ ਸਿੰਘ ਨੇ ਹਾਲ ਹੀ ਦੇ ਵਿੱਚ ਮਾਰਚ ਦੇ ਵਿੱਚ ਭਾਰਤ ਦੇ ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਚੌਹਾਨ ਦੇ ਕੋਲ ਨਵੇਂ ਪੁਲਾਂ ਦੀ ਮੰਗ ਉਠਾਈ ਸੀ, ਜਿਸ ਤੇ ਕਿ ਭਾਰਤ ਸਰਕਾਰ ਨੇ ਉਹਨਾਂ ਦੇ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਲੁਧਿਆਣਾ ਅਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਦੇ ਵਿੱਚ 31 ਕਰੋੜ ਰੁਪਏ ਦੇ ਚਾਰ ਨਵੇਂ ਪੁਲਾਂ ਨੂੰ ਮਨਜ਼ੂਰੀ ਦਿੱਤੀ ਹੈ।
ਮੈਂ ਅੱਜ ਆਪਣੇ ਫਤਿਹਗੜ੍ਹ ਸਾਹਿਬ ਹਲਕੇ ਦੇ ਆਪਣੇ ਭੈਣਾਂ ਭਰਾਵਾਂ ਨੂੰ ਖਬਰ ਦੱਸਣਾ ਚਾਹੁੰਦਾ ਕਿ ਮੇਰੀ ਅਨੁਸ਼ੰਸਾ ਤੇ ਮੇਰੇ ਕਹਿਣ ਤੇ ਭਾਰਤ ਸਰਕਾਰ ਨੇ ਚਾਰ ਪੁਲ 31 ਕਰੋੜ ਦੇ PMGSY ਚ ਮਨਜ਼ੂਰ ਕੀਤੇ ਨੇ। ਇਹ ਪਟਿਆਲਾ ਫੀਡਰ ਤੇ ਪਾਇਲ ਤੋਂ ਬਾੜੇਵਾਲ ਰੋਡ ਤੇ ਔਰ ਪਟਿਆਲਾ ਫੀਡਰ ਤੇ ਹੀ ਪਾਇਲ ਤੋਂ ਰਾਣੋ ਰੋਡ ਤੇ ਔਰ ਬਠਿੰਡਾ ਫੀਡਰ ਤੇ ਪਾਇਲ ਤੋਂ ਰਾਣੋ ਰੋਡ ਤੇ ਨੇ ਔਰ ਇੱਕ ਸਰਹੰਦ ਵਿੱਚ ਜਿਹੜੀ ਆਪਣੀ ਨਿਰਵਾਣਾ ਨਹਿਰ ਬ੍ਰਾਂਚ ਆ, ਉਹਦੇ ਤੇ ਪੁਲ ਸੈਂਕਸ਼ਨ ਹੋਇਆ। 31 ਕਰੋੜ ਟੋਟਲ ਰੁਪਈਆ ਵਾ ਔਰ ਇਹ ਹੁਣ ਪੁਲ ਬਣ ਕੇ ਤਿਆਰ ਹੋ ਜਾਣਗੇ। ਮੇਰੇ ਲੋਕਾਂ ਨੂੰ, ਮੇਰੇ ਭੈਣਾਂ ਭਰਾਵਾਂ ਨੂੰ ਇਹ ਨਹਿਰਾਂ ਨੂੰ ਕ੍ਰਾਸ ਕਰਨ ਲਈ, ਆਵਾਜਾਈ ਲਈ ਬਹੁਤ ਸੁੱਖ ਸਾਧਨ ਬਣੇਗਾ। ਬਹੁਤ ਬਹੁਤ ਧੰਨਵਾਦ।